112 ਤੇ ਵੀ ਕੀਤਾ ਤੇ ਚਲੋ ਪੁਲਿਸ ਪਾਰਟੀ ਆ ਗਈ, ਉਹਨਾਂ ਨੇ ਰੋਕਿਆ ਇਹਨਾਂ ਨੂੰ ਤੇ ਬਾਕੀ ਹੁਣ ਤੁਹਾਡੇ ਸਾਹਮਣੇ ਹੀ ਸਾਰਾ ਕੁਝ।
ਕੁਝ ਪਤਾ ਲੱਗਾ ਜੀ ਇਹ ਕਿੰਨੇ ਕੁ ਬੰਦੇ ਸੀਗੇ ਤੇ ਪੁਲਿਸ ਨੇ ਕਿੰਨੀ ਕਿਵੇਂ ਮਦਦ ਕੀਤੀ ਤੁਹਾਡੀ?
ਇਹ ਮੇਰੇ ਦੱਸਣ ਮੁਤਾਬਕ ਦੋ ਕੰਬਾਈਨਾਂ ਸੀਗੀਆਂ, ਤਕਰੀਬਨ 40-45 ਬੰਦੇ ਸੀ।
ਜੀ।
ਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਇੰਨੇ ਕੁ ਬੰਦੇ ਆ, ਪੁਲਿਸ ਪਾਰਟੀ ਨੇ ਸਾਡੀ ਬਹੁਤ ਵਧੀਆ ਮਦਦ ਕੀਤੀ, ਬਹੁਤ ਸਾਡੀ ਸੁਣੀ। ਜਦੋਂ ਅਸੀਂ ਫੋਨ ਵਗੈਰਾ ਕੀਤੇ ਤੇ ਮੌਕੇ ਤੇ ਪਹੁੰਚੇ, ਚੌਂਕੀ ਇੰਚਾਰਜ ਪਹੁੰਚੇ, ਸਦਮਾ ਥਾਣੇ ਤੋਂ ਵੀ ਆ ਗਏ ਨੇ ਬੰਦੇ ਸਾਰੇ ਤੇ ਮੌਕੇ ਤੇ ਉਹ ਖੜੇ ਨੇ। ਬਹੁਤ ਮਦਦ ਕੀਤੀ ਇਹਨਾਂ ਨੇ ਸਾਡੀ।
ਧੰਨਵਾਦ ਕਰਦੇ ਹੋ ਪੁਲਿਸ ਦਾ ਜੀ?
ਹਾਂਜੀ, ਪੂਰਾ ਧੰਨਵਾਦ ਕਰਦਾ, ਸਰਕਾਰ ਦਾ ਧੰਨਵਾਦ ਕਰਦੇ ਆ ਜਿਹੜੀ ਸਾਨੂੰ ਇਨਸਾਫ ਦੇ ਰਹੀ ਆ।
ਹੋਰ ਕੀ ਮੰਗ ਕਰਦੇ ਹੋ ਜੀ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਵੀ ਜਿਹੜੇ ਗੁੰਡੇ ਅਨਸਰ ਆ, ਇਹਨਾਂ ਨੂੰ ਫੜ ਕੇ ਜੇਲ੍ਹ 'ਚ ਸੁੱਟਿਆ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ, ਅਸੀਂ ਆਪਦੀ ਕਣਕ ਵੱਢੀਏ।
ਠੀਕ। ਕੀ ਸਮੱਸਿਆ ਹੋਈ ਹੈ ਪਿੰਡ ਦੇ ਵਿੱਚ NRI ਦੀ ਜ਼ਮੀਨ ਨਾਲ ਕੀ ਧੱਕਾ ਹੋਣ ਲੱਗਾ ਜਿੱਥੇ ਪੁਲਿਸ ਨੇ ਮਦਦ ਕੀਤੀ ਉਹਨਾਂ ਦੀ?
31 ਕਿੱਲਿਆਂ ਦੀ ਜ਼ਮੀਨ ਦਾ ਰੌਲਾ ਜੀ ਤੇ 112 ਤੇ ਕਾਲ ਆਈ ਸੀ ਵੀ ਸਾਡੀ ਜਿਹੜੀ ਕਣਕ ਹੈ, ਪਾਰਟੀ ਵੱਢ ਰਹੀ ਹੈ ਧੱਕੇ ਨਾਲ, ਤੇ ਜਿਹੜਾ ਅਸੀਂ ਮੌਕੇ ਤੇ ਆਏ ਸੀਗੇ ਜੀ, ਉਹਨਾਂ ਨੂੰ ਰੋਕ ਦਿੱਤਾ ਗਿਆ ਜੀ। ਜੋ ਅੱਗੇ ਕਾਰਵਾਈ ਹੋਊਗੀ ਉਹ ਜੀ ਕੀਤੀ ਜਾਊ।
ਕੁਝ ਪਤਾ ਲੱਗਿਆ ਜੀ ਇਹ ਕੌਣ ਬੰਦੇ ਸੀਗੇ ਜੀ ਤੇ NRI ਨਾਲ ਕੀ ਰੌਲਾ ਹੈ ਉਹਨਾਂ ਦਾ? ਹੁਣ ਤੁਸੀਂ ਕਿਸ ਤਰ੍ਹਾਂ ਅੱਗੇ ਮਦਦ ਕੀਤੀ ਹੈ ਜਿਸ ਕਰਕੇ NRI ਤੁਹਾਡਾ ਧੰਨਵਾਦ ਕਰ ਰਿਹਾ?
NRI ਦੀ ਜ਼ਮੀਨ ਹੈ ਜਿਹੜੀ ਜੀ 40 ਪਾਵਰ ਆਫ ਅਟਾਰਨੀ ਬਣਾ ਕੇ ਤੇ ਗਗਨਜੀਤ ਬਰਾੜ ਆ ਜਿਹੜਾ, ਉਹਨਾਂ ਨੇ ਨਾਂ ਤੇ ਕਰਵਾਈ ਆ ਆਪਦੇ ਜੀ, ਤੇ ਜਿਹੜੀ ਉਹਦੀ ਪਰਚਾ ਦਰਜ ਹੋਇਆ ਸੀਗਾ ਜੀ 23/24, ਤੇ ਉਹਦੀ ਕਾਰਵਾਈ ਪਹਿਲਾਂ ਅਮਲ ਵਿੱਚ ਲਿਆਂਦੀ ਜਾ ਚੁੱਕੀ ਹੈ, ਲਿਆਂਦੀ ਜਾ ਰਹੀ ਹੈ। ਤੇ ਜਿਹੜੀ ਹੁਣ ਵੀ ਹੈ, ਇਹਨਾਂ ਨੇ 112 ਤੇ ਕਾਲ ਕੀਤੀ ਸੀ ਵੀ ਜਿਹੜੀ ਮੇਰੀ ਜ਼ਮੀਨ ਹੈ ਤੇ ਉਹਦਾ ਝਗੜਾ ਚੱਲਦਾ, ਉੱਥੇ ਵੱਢਣ ਲੱਗੇ ਨੇ ਗਗਨਜੀਤ ਬਰਾੜ ਵਗੈਰਾ, ਤੇ ਅਸੀਂ ਮੌਕੇ ਤੇ ਆ ਕੇ ਉਹਨਾਂ ਨੂੰ ਹਟਾਤਾ ਜੀ। ਜੋ ਅੱਗੇ ਹੁਕਮ ਹੋਊਗਾ ਕਿਸੇ ਤਰੀਕੇ ਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ, ਉਹ ਬੰਦੇ ਭੱਜ ਗਏ ਸੀਗੇ ਜੀ।
ਜਲਦੀ ਫੜੇ ਜਾਣਗੇ?
ਜਲਦੀ ਹੋ ਜਾਣ।
ਵੀਰ ਜੀ, ਕੀ ਨਾਂ ਤੁਹਾਡਾ, ਤੁਸੀਂ ਕਿੱਥੋਂ ਆਏ ਹੋ ਤੇ ਕੀ ਹੋਇਆ ਤੁਹਾਡੀ ਇਸ ਜ਼ਮੀਨ ਤੇ ਅੱਜ?
ਮੇਰਾ ਨਾਮ ਜੀ ਮਨਦੀਪ ਸਿੰਘ ਹੈ ਤੇ ਮੈਂ USA America ਤੋਂ ਆਇਆ, ਕੈਲੀਫੋਰਨੀਆ ਤੋਂ। ਤੇ ਮੇਰੀ ਜਿਹੜੀ ਜ਼ਮੀਨ ਆ ਉਹ ਜਾਅਲੀ ਮੁਖਤਿਆਰਨਾਮਾ ਬਣਾ ਕੇ ਵੇਚਤੀ ਸੀ। ਅੱਗੇ ਵੀ ਮੈਂ ਤੁਹਾਨੂੰ ਦੱਸਿਆ ਸੀ ਵੀ ਹੁਣ ਇੱਥੇ ਕਣਕ ਬੀਜੀ ਹੋਈ ਆ ਸਾਡੀ ਤੇ ਉਹਨੂੰ ਅੱਜ ਇਹ ਵੱਢਣ ਆ ਗਏ ਨੇ। ਬਸ ਅਸੀਂ ਪ੍ਰਸ਼ਾਸਨ ਨੂੰ, ਮੈਨੂੰ ਜਦੋਂ ਪਤਾ ਲੱਗਿਆ, ਮੈਂ ਆਪਦੇ ਪਿੰਡ ਮੋਹੀ ਸੀਗਾ ਤੇ ਮੈਂ ਫੋਨ ਵਗੈਰਾ ਕੀਤੇ, 112 ਤੇ ਵੀ ਕੀਤਾ ਤੇ ਚਲੋ ਪੁਲਿਸ ਪਾਰਟੀ ਆ ਗਈ, ਉਹਨਾਂ ਨੇ ਰੋਕਿਆ ਇਹਨਾਂ ਨੂੰ ਤੇ ਬਾਕੀ ਹੁਣ ਤੁਹਾਡੇ ਸਾਹਮਣੇ ਹੀ ਸਾਰਾ ਕੁਝ।
ਕੁਝ ਪਤਾ ਲੱਗਾ ਜੀ ਇਹ ਕਿੰਨੇ ਕੁ ਬੰਦੇ ਸੀਗੇ ਤੇ ਪੁਲਿਸ ਨੇ ਕਿੰਨੀ ਕਿਵੇਂ ਮਦਦ ਕੀਤੀ ਤੁਹਾਡੀ?
ਇਹ ਮੇਰੇ ਦੱਸਣ ਮੁਤਾਬਕ ਦੋ ਕੰਬਾਈਨਾਂ ਸੀਗੀਆਂ, ਤਕਰੀਬਨ 40-45 ਬੰਦੇ ਸੀ।
ਜੀ।
ਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਇੰਨੇ ਕੁ ਬੰਦੇ ਆ, ਪੁਲਿਸ ਪਾਰਟੀ ਨੇ ਸਾਡੀ ਬਹੁਤ ਵਧੀਆ ਮਦਦ ਕੀਤੀ, ਬਹੁਤ ਸਾਡੀ ਸੁਣੀ। ਜਦੋਂ ਅਸੀਂ ਫੋਨ ਵਗੈਰਾ ਕੀਤੇ ਤੇ ਮੌਕੇ ਤੇ ਪਹੁੰਚੇ, ਚੌਂਕੀ ਇੰਚਾਰਜ ਪਹੁੰਚੇ, ਸਦਮਾ ਥਾਣੇ ਤੋਂ ਵੀ ਆ ਗਏ ਨੇ ਬੰਦੇ ਸਾਰੇ ਤੇ ਮੌਕੇ ਤੇ ਉਹ ਖੜੇ ਨੇ। ਬਹੁਤ ਮਦਦ ਕੀਤੀ ਇਹਨਾਂ ਨੇ ਸਾਡੀ।
ਧੰਨਵਾਦ ਕਰਦੇ ਹੋ ਪੁਲਿਸ ਦਾ ਜੀ?
ਹਾਂਜੀ, ਪੂਰਾ ਧੰਨਵਾਦ ਕਰਦਾ, ਸਰਕਾਰ ਦਾ ਧੰਨਵਾਦ ਕਰਦੇ ਆ ਜਿਹੜੀ ਸਾਨੂੰ ਇਨਸਾਫ ਦੇ ਰਹੀ ਆ।
ਹੋਰ ਕੀ ਮੰਗ ਕਰਦੇ ਹੋ ਜੀ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਵੀ ਜਿਹੜੇ ਗੁੰਡੇ ਅਨਸਰ ਆ, ਇਹਨਾਂ ਨੂੰ ਫੜ ਕੇ ਜੇਲ੍ਹ 'ਚ ਸੁੱਟਿਆ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ, ਅਸੀਂ ਆਪਦੀ ਕਣਕ ਵੱਢੀਏ।
ਕੀ ਸਮੱਸਿਆ ਹੋਈ ਹੈ ਪਿੰਡ ਦੇ ਵਿੱਚ NRI ਦੀ ਜ਼ਮੀਨ ਨਾਲ ਕੀ ਧੱਕਾ ਹੋਣ ਲੱਗਾ ਜਿੱਥੇ ਪੁਲਿਸ ਨੇ ਮਦਦ ਕੀਤੀ ਉਹਨਾਂ ਦੀ?
31 ਕਿੱਲਿਆਂ ਦੀ ਜ਼ਮੀਨ ਦਾ ਰੌਲਾ ਜੀ ਤੇ 112 ਤੇ ਕਾਲ ਆਈ ਸੀ ਵੀ ਸਾਡੀ ਜਿਹੜੀ ਕਣਕ ਹੈ ਪਾਰਟੀ ਵੱਢ ਰਹੀ ਹੈ ਧੱਕੇ ਨਾਲ, ਤੇ ਜਿਹੜਾ ਅਸੀਂ ਮੌਕੇ ਤੇ ਆਏ ਸੀਗੇ ਜੀ, ਉਹਨਾਂ ਨੂੰ ਰੋਕ ਦਿੱਤਾ ਗਿਆ ਜੀ। ਜੋ ਅੱਗੇ ਕਾਰਵਾਈ ਹੋਊਗੀ ਉਹ ਜੀ ਕੀਤੀ ਜਾਊ।
ਕੁਝ ਪਤਾ ਲੱਗਿਆ ਜੀ ਇਹ ਕੌਣ ਬੰਦੇ ਸੀਗੇ ਜੀ ਤੇ NRI ਨਾਲ ਕੀ ਰੌਲਾ ਆ ਉਹਨਾਂ ਦਾ? ਹੁਣ ਤੁਸੀਂ ਕਿਸ ਤਰ੍ਹਾਂ ਅੱਗੇ ਮਦਦ ਕੀਤੀ ਹੈ ਜਿਸ ਕਰਕੇ NRI ਤੁਹਾਡਾ ਧੰਨਵਾਦ ਕਰ ਰਿਹਾ?
NRI ਦੀ ਜ਼ਮੀਨ ਹੈ ਜਿਹੜੀ ਜੀ 40 ਪਾਵਰ ਆਫ ਅਟਾਰਨੀ ਬਣਾ ਕੇ ਤੇ ਗਗਨਜੀਤ ਬਰਾੜ ਆ ਜਿਹੜਾ, ਉਹਨਾਂ ਨੇ ਨਾਂ ਤੇ ਕਰਵਾਈ ਆ ਆਪਦੇ ਜੀ, ਤੇ ਜਿਹੜੀ ਉਹਦੀ ਪਰਚਾ ਦਰਜ ਹੋਇਆ ਸੀਗਾ ਜੀ 23/24, ਤੇ ਉਹਦੀ ਕਾਰਵਾਈ ਪਹਿਲਾਂ ਅਮਲ ਵਿੱਚ ਲਿਆਂਦੀ ਜਾ ਚੁੱਕੀ ਹੈ, ਲਿਆਂਦੀ ਜਾ ਰਹੀ ਹੈ। ਤੇ ਜਿਹੜੀ ਹੁਣ ਵੀ ਹੈ, ਇਹਨਾਂ ਨੇ 112 ਤੇ ਕਾਲ ਕੀਤੀ ਸੀ ਵੀ ਜਿਹੜੀ ਮੇਰੀ ਜ਼ਮੀਨ ਹੈ ਤੇ ਉਹਦਾ ਝਗੜਾ ਚੱਲਦਾ, ਉੱਥੇ ਵੱਢਣ ਲੱਗੇ ਨੇ ਗਗਨਜੀਤ ਬਰਾੜ ਵਗੈਰਾ, ਤੇ ਅਸੀਂ ਮੌਕੇ ਤੇ ਆ ਕੇ ਉਹਨਾਂ ਨੂੰ ਹਟਾਤਾ ਜੀ। ਜੋ ਅੱਗੇ ਹੁਕਮ ਹੋਊਗਾ ਕਿਸੇ ਤਰੀਕੇ ਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ।
ਉਹ ਬੰਦੇ ਫਰਾਰ ਹੈ ਜੀ ਹੁਣ?
ਉਹ ਬੰਦੇ ਭੱਜ ਗਏ ਸੀਗੇ ਜਾ ਕੇ।
ਜਲਦੀ ਫੜੇ ਜਾਣਗੇ?
ਜਲਦੀ ਹੋ ਜਾਣਗੇ।